ਕਹਿ ਨਹੀਂ ਸਕਦੇ ਇਸ ਬਾਰੇ, ਜੋ ਦੇਖਿਆ ਅਸੀਂ ਉਹੀ ਦੱਸ ਸਕਦੇ ਹਾਂ ਕਿ ਜੋ ਮੋਬਾਈਲਾਂ ਦੇ ਲੋਕਾਂ ਨੇ ਬੱਚਿਆਂ ਨੇ ਫੋਟੋਆਂ ਖਿੱਚੀ ਦੀਆਂ, ਉਸ ਬਾਰੇ ਆਹੀ ਕਹਿ ਸਕਦੇ ਹਾਂ, ਜਾਂ ਤਾਂ ਕੋਈ ਚੀਜ਼ ਹੈਗੀ ਹੈ ਤੇ ਜਾਂ ਨਹੀਂ।
ਜੀ।
ਇਹ ਤਾਂ ਦਿਲ ਦਾ ਵਹਿਮ ਹਾਲੇ ਤੱਕ, ਬਾਕੀ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ।
ਤੇ ਮਹੱਲੇ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਰਾਤ ਦੇ ਟਾਈਮ, ਲੋਕੀ ਘਰੋਂ ਨਿਕਲਦੇ?
ਲੋਕੀ ਡਰਦੇ ਨਾ, ਬਸ ਡਰਦੇ ਨੇ ਇਸ ਕਰਕੇ ਵੀ ਚਲੋ ਬੱਚਿਆਂ ਨੂੰ ਡਰ ਪੈ ਗਿਆ ਵੀ ਕੋਈ ਚੀਜ਼ ਹੈਗੀ।
ਅੱਛਾ। ਜੀ। ਕੀ
ਬਾਕੀ ਅੱਗੇ ਤੇ ਅਸੀਂ ਇਹੋ ਜਿਹੇ ਕੋਈ ਹਾਲਾਤ ਦੇਖੇ ਨਹੀਂ ਹੈਗੇ, ਪਰ ਰੌਲਾ ਬੜਾ ਜੋ ਬਹੁਤ ਜ਼ਿਆਦਾ ਪੈਦਾ ਇਸ ਵਾਰ।
ਉਸ ਚੀਜ਼ ਦੇ ਨਾਲ ਕੋਈ ਇਫੈਕਟ ਹੋ ਰਿਹਾ ਮਹੱਲੇ ਦੇ ਵਿੱਚ, ਕੋਈ ਬਿਮਾਰ ਜਾਂ ਕੀ? ਜਦ ਮੈਂ ਵੀਡੀਓ 'ਚ ਸੁਣਿਆ ਕੋਈ ਮੌਤਾਂ ਵੀ ਹੋਈਆਂ ਕਰਦੇ।
ਨਹੀਂ, ਇਸ ਬਾਰੇ ਕੋਈ ਗੱਲ ਨਹੀਂ ਕਰ ਸਕਦੇ ਅਸੀਂ, ਤੇ ਨਾ ਹੋਈਆਂ ਪਹਿਲੇ ਹੋਈ ਹੈ ਕਾਫੀ ਦੇਰ ਪਹਿਲੇ, ਕੋਈ ਦੋ ਚਾਰ ਸਾਲ ਪਹਿਲੇ ਹੋਈਆਂ ਸੀਗੀਆਂ ਮੌਤਾਂ, ਜਵਾਨ ਮੌਤਾਂ ਹੋਈਆਂ ਸੀਗੀਆਂ।
ਜੀ, ਤੁਸੀਂ ਵੀਡੀਓ ਦੇਖੀ, ਵੀਡੀਓ 'ਚ ਕੀ ਦਿਖ- ਨਜ਼ਰ ਆ ਰਿਹਾ?
ਵੀਡੀਓ 'ਚ ਤੇ ਇਹੀ ਨਜ਼ਰ ਆ ਰਿਹਾ ਵੀ ਜਿਵੇਂ ਪਰਛਾਈ ਹੈ ਕਿਸੇ ਚੀਜ਼ ਦੀ, ਵੀ ਕੋਈ ਇੱਦਾਂ ਦੀ ਚੀਜ਼ ਲੱਗ ਰਹੀ ਹੈ ਵੀ ਕੋਈ ਹੈਗੀ ਕੋਈ ਚੀਜ਼।
ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਸੇ ਜਗ੍ਹਾ ਤੇ ਸੀਗੀ?
ਹਾਂ, ਬਿਲਕੁਲ।
ਤੇ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ?
ਹਾਂ, ਅਸੀਂ ਕਹਿੰਦੇ ਜਾਂਚ ਹੋਣੀ ਚਾਹੀਦੀ ਇਹਦੀ, ਕੀ ਚੀਜ਼ ਹੀ ਹੈ, ਇਹਦਾ ਪਤਾ ਲਗਾਇਆ ਜਾਏ।
ਠੀਕ।
ਇਹਦਾ ਪਤਾ ਲਗਾਇਆ ਜਾਏ ਵੀ ਕੀ ਚੀਜ਼ ਹੀ ਹੈ।
ਠੀਕ।
ਹਾਂ, ਜਿਹੜਾ ਦਿਲ ਲੋਕਾਂ ਦੇ ਦਿਲ ਚੋਂ ਵਹਿਮ ਦੂਰ ਕੀਤਾ ਜਾਵੇ, ਜਾਂ ਸੱਚਾਈ ਹੈ ਜਾਂ ਜੋ ਵੀ ਸੱਚਾਈ ਉਹ ਸਾਹਮਣੇ ਆਉਣੀ ਚਾਹੀਦੀ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਦੱਸਣਾ ਚਾਹਨਾ ਕਿ ਕੱਲ ਮੇਰੇ ਨਾਲ ਕਿਸੇ ਨੇ ਗੱਲ ਕੀਤੀ ਸੀ ਇਸ ਬਾਰੇ, ਤੇ ਅਸੀਂ ਇਹਦੀ ਪੂਰੀ ਮੁੜ ਕੇ ਮੁੰਡਿਆਂ ਨੂੰ ਕਿਹਾ ਕਿ ਉੱਥੇ ਧਿਆਨ ਰੱਖੋ, ਇਨਕੁਆਇਰੀ ਵਗੈਰਾ ਕਰੋ, ਪਰ ਫਿਰ ਵੀ ਜਿਹੜੀ ਹੈ ਲੋਕਾਂ ਨੇ ਅਫਵਾਹ ਉਡਾਈ ਹੈ ਕਿ ਇਹ ਚੁੜੇਲ ਵਗੈਰਾ ਜਾਂ ਇਹੋ ਜਿਹੀ ਉਹੋ ਜਿਹੀ ਗੱਲਬਾਤ ਕੋਈ ਨਹੀਂ। ਇਸ ਲਈ ਲੋਕਾਂ ਨੂੰ ਕੋਈ ਡਰਨ ਦੀ ਗੱਲ ਨਹੀਂ। ਅਸੀਂ ਆਪਣੇ ਤੌਰ ਤੇ ਇਹਦਾ ਪੂਰੇ ਦੁਬਾਰਾ ਇਨਕੁਆਇਰੀ ਕਰਾ ਰਹੇ ਹਾਂ ਕਿ ਕਿਸੇ ਦੀ ਕੋਈ ਸ਼ਰਾਰਤਬਾਜ਼ੀ ਤੇ ਨਹੀਂ। ਔਰ ਮੈਂ ਇਹੋ ਹੀ ਕਹਿਣਾ ਲੋਕਾਂ ਨੂੰ ਕਿ ਅੰਧ ਵਿਸ਼ਵਾਸ 'ਚ ਨਾ ਫਸੋ ਤੇ ਨਾ ਹੀ ਡਰਨ ਦੀ ਕੋਈ ਜ਼ਰੂਰਤ ਹੈ।
ਦੇਖੋ, ਐਸੀ ਚੀਜ਼ ਕੋਈ ਨਹੀਂ ਹੈ, ਸਿਰਫ ਆਪਣਾ ਭਰੋਸਾ ਵਿਸ਼ਵਾਸ ਨਹੀਂ ਹੈ, ਕਿਉਂਕਿ ਮੈਂ ਜੰਗਲਾਂ 'ਚ ਰਾਤ ਕੱਟਦਾ ਆਇਆ, ਤਿੰਨ ਮਹੀਨੇ ਦਾ ਟੂਰ ਹੁੰਦਾ ਮੇਰਾ ਪੈਦਲ ਯਾਤਰਾ ਦਾ, ਔਰ ਚਾਲੀ ਸਾਲ ਤੋਂ ਮੈਂ ਭੋਜਨ ਛੱਡਿਆ ਹੈ।
ਜੀ। ਜੀ ਜੀ। ਜੀ।
ਬਹੁਤ ਕਿਰਪਾ ਹੈ, ਮੜੀਆਂ 'ਚ ਰਹਿ ਰਿਹਾ ਰਾਤ, ਚਿਤਾ ਜਲਦੀ ਹੈ, ਕਈ ਵਾਰੀ ਅੱਗ ਸੇਕ ਕੇ ਉਹਦੀ ਰਾਤ ਗੁਜ਼ਾਰਾ ਕੀਤਾ ਹੈ।
ਜੀ।
ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਮਿਲੀ।
ਜੀ।
ਮੈਨੂੰ ਚਾਲੀ ਸਾਲ ਹੋਇਆ ਪੈਦਲ ਯਾਤਰਾ ਕਰਦੇ।
ਜੀ।
ਇਹ ਐਵੇਂ ਇੱਕ ਵਹਿਮ ਹੈ।
ਜੀ।
ਚੁੜੇਲਾਂ ਹੁੰਦੀਆਂ ਸੀ ਪਹਿਲੇ, ਵੀ ਤੇ ਕੋਈ ਪੰਜ ਛੇ ਕਿਲੋਮੀਟਰ ਪਿੰਡ ਤੋਂ ਬਾਹਰ ਸ਼ਮਸ਼ਾਨ ਘਾਟ ਹੋਵੇ, ਉਦੋਂ ਕੋਈ ਭੈ ਹੁੰਦਾ ਸੀ।
ਜੀ। ਜੀ।
ਹੁਣ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਜੀ।
ਬਾਕੀ ਉਸ ਮਾਲਕ ਦਾ ਨਾਮ ਲਓ, ਕੋਈ ਚੁੜੇਲ ਭੂਤ ਲਾਗੇ ਨਹੀਂ ਆਉਂਦਾ।
ਜੀ। ਜੀ।
ਬਾਕੀ ਤੰਤਰ ਵਿੱਦਿਆ ਸ਼ਿਵ ਭੋਲੇ ਨੇ ਸਭ ਕੀਲ ਦਿੱਤੀ ਹੈ, ਉਹ ਕੋਈ ਨਹੀਂ ਹੈ, ਤੰਤਰ ਵਿੱਦਿਆ ਕੁਛ ਨਹੀਂ ਹੈ, ਇਹ ਸਿਰਫ ਆਪਣਾ ਹੀ ਵਹਿਮ ਹੈ।
ਜੀ। ਜੀ। ਜਿਹੜੇ ਲੋਕ ਡਰ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੈਸੇਜ ਇਹ ਹੈ ਕਿ ਉਸ ਪ੍ਰਮਾਤਮਾ ਦੇ ਈਸ਼ਵਰ ਨੂੰ ਯਾਦ ਕਰੋ, ਕੋਈ ਚੀਜ਼ ਲਾਗੇ ਨਹੀਂ ਆ ਸਕਦੀ। ਆਪਣੇ ਸਤਿਗੁਰੂ ਦਾ ਜਿਹਨਾਂ ਵੀ ਨਾਮ ਸ਼ਬਦ ਲਿਆ ਨੂੰ ਯਾਦ ਕਰੋ ਸ਼ਰਧਾ ਭਾਵਨਾ ਨਾਲ, ਚੁੜੇਲ ਭੂਤ ਕੁਛ ਲਾਗੇ ਨਹੀਂ ਆਇਆ। ਸੌ ਭੂਤਾਂ ਦਾ ਇੱਕ ਭੂਤ ਇਨਸਾਨ ਹੈ, ਫੇਰ ਕਿੱਥੋਂ ਆ ਜਾਏਗਾ ਕੋਈ?
ਕਹਿ ਨਹੀਂ ਸਕਦੇ ਇਸ ਬਾਰੇ, ਜੋ ਦੇਖਿਆ ਅਸੀਂ ਉਹੀ ਦੱਸ ਸਕਦੇ ਹਾਂ ਕਿ ਜੋ ਮੋਬਾਈਲਾਂ ਦੇ ਲੋਕਾਂ ਨੇ ਬੱਚਿਆਂ ਨੇ ਫੋਟੋਆਂ ਖਿੱਚੀ ਦੀਆਂ, ਉਸ ਬਾਰੇ ਆਹੀ ਕਹਿ ਸਕਦੇ ਹਾਂ, ਜਾਂ ਤਾਂ ਕੋਈ ਚੀਜ਼ ਹੈਗੀ ਹੈ ਤੇ ਜਾਂ ਨਹੀਂ।
ਜੀ।
ਇਹ ਤਾਂ ਦਿਲ ਦਾ ਵਹਿਮ ਹਾਲੇ ਤੱਕ, ਬਾਕੀ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ।
ਤੇ ਮਹੱਲੇ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਰਾਤ ਦੇ ਟਾਈਮ, ਲੋਕੀ ਘਰੋਂ ਨਿਕਲਦੇ?
ਲੋਕੀ ਡਰਦੇ ਨਾ, ਬਸ ਡਰਦੇ ਨੇ ਇਸ ਕਰਕੇ ਵੀ ਚਲੋ ਬੱਚਿਆਂ ਨੂੰ ਡਰ ਪੈ ਗਿਆ ਵੀ ਕੋਈ ਚੀਜ਼ ਹੈਗੀ।
ਅੱਛਾ। ਜੀ। ਕੀ
ਬਾਕੀ ਅੱਗੇ ਤੇ ਅਸੀਂ ਇਹੋ ਜਿਹੇ ਕੋਈ ਹਾਲਾਤ ਦੇਖੇ ਨਹੀਂ ਹੈਗੇ, ਪਰ ਰੌਲਾ ਬੜਾ ਜੋ ਬਹੁਤ ਜ਼ਿਆਦਾ ਪੈਦਾ ਇਸ ਵਾਰ।
ਉਸ ਚੀਜ਼ ਦੇ ਨਾਲ ਕੋਈ ਇਫੈਕਟ ਹੋ ਰਿਹਾ ਮਹੱਲੇ ਦੇ ਵਿੱਚ, ਕੋਈ ਬਿਮਾਰ ਜਾਂ ਕੀ? ਜਦ ਮੈਂ ਵੀਡੀਓ 'ਚ ਸੁਣਿਆ ਕੋਈ ਮੌਤਾਂ ਵੀ ਹੋਈਆਂ ਕਰਦੇ।
ਨਹੀਂ, ਇਸ ਬਾਰੇ ਕੋਈ ਗੱਲ ਨਹੀਂ ਕਰ ਸਕਦੇ ਅਸੀਂ, ਤੇ ਨਾ ਹੋਈਆਂ ਪਹਿਲੇ ਹੋਈਆਂ ਕਾਫੀ ਦੇਰ ਪਹਿਲੇ, ਕੋਈ ਦੋ ਚਾਰ ਸਾਲ ਪਹਿਲੇ ਹੋਈਆਂ ਸੀਗੀਆਂ ਮੌਤਾਂ, ਜਵਾਨ ਮੌਤਾਂ ਹੋਈਆਂ ਸੀਗੀਆਂ।
ਜੀ, ਤੁਸੀਂ ਵੀਡੀਓ ਦੇਖੀ, ਵੀਡੀਓ 'ਚ ਕੀ ਦਿਖ- ਨਜ਼ਰ ਆ ਰਿਹਾ?
ਵੀਡੀਓ 'ਚ ਤੇ ਇਹੀ ਨਜ਼ਰ ਆ ਰਿਹਾ ਵੀ ਜਿਵੇਂ ਪਰਛਾਈ ਹੈ ਕਿਸੇ ਚੀਜ਼ ਦੀ, ਵੀ ਕੋਈ ਇੱਦਾਂ ਦੀ ਚੀਜ਼ ਲੱਗ ਰਹੀ ਹੈ ਵੀ ਕੋਈ ਹੈਗੀ ਕੋਈ ਚੀਜ਼।
ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਸੇ ਜਗ੍ਹਾ ਤੇ ਸੀਗੀ?
ਹਾਂ, ਬਿਲਕੁਲ।
ਤੇ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ?
ਹਾਂ, ਅਸੀਂ ਕਹਿੰਦੇ ਜਾਂਚ ਹੋਣੀ ਚਾਹੀਦੀ ਇਹਦੀ, ਕੀ ਚੀਜ਼ ਹੀ ਹੈ, ਇਹਦਾ ਪਤਾ ਲਗਾਇਆ ਜਾਏ।
ਠੀਕ।
ਇਹਦਾ ਪਤਾ ਲਗਾਇਆ ਜਾਏ ਵੀ ਕੀ ਚੀਜ਼ ਹੀ ਹੈ।
ਠੀਕ।
ਹਾਂ, ਜਿਹੜਾ ਦਿਲ ਲੋਕਾਂ ਦੇ ਦਿਲ ਚੋਂ ਵਹਿਮ ਦੂਰ ਕੀਤਾ ਜਾਵੇ, ਜਾਂ ਸੱਚਾਈ ਹੈ ਜਾਂ ਜੋ ਵੀ ਸੱਚਾਈ ਉਹ ਸਾਹਮਣੇ ਆਉਣੀ ਚਾਹੀਦੀ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਦੱਸਣਾ ਚਾਹਨਾ ਕਿ ਕੱਲ ਮੇਰੇ ਨਾਲ ਕਿਸੇ ਨੇ ਗੱਲ ਕੀਤੀ ਸੀ ਇਸ ਬਾਰੇ, ਤੇ ਅਸੀਂ ਇਹਦੀ ਪੂਰੀ ਮੁੜ ਕੇ ਮੁੰਡਿਆਂ ਨੂੰ ਕਿਹਾ ਕਿ ਉੱਥੇ ਧਿਆਨ ਰੱਖੋ, ਇਨਕੁਆਇਰੀ ਵਗੈਰਾ ਕਰੋ, ਪਰ ਫਿਰ ਵੀ ਜਿਹੜੀ ਹੈ ਲੋਕਾਂ ਨੇ ਅਫਵਾਹ ਉਡਾਈ ਹੈ ਕਿ ਇਹ ਚੁੜੇਲ ਵਗੈਰਾ ਜਾਂ ਇਹੋ ਜਿਹੀ ਉਹੋ ਜਿਹੀ ਗੱਲਬਾਤ ਕੋਈ ਨਹੀਂ। ਇਸ ਲਈ ਲੋਕਾਂ ਨੂੰ ਕੋਈ ਡਰਨ ਦੀ ਗੱਲ ਨਹੀਂ। ਅਸੀਂ ਆਪਣੇ ਤੌਰ ਤੇ ਇਹਦਾ ਪੂਰੇ ਦੁਬਾਰਾ ਇਨਕੁਆਇਰੀ ਕਰਾ ਰਹੇ ਹਾਂ ਕਿ ਕਿਸੇ ਦੀ ਕੋਈ ਸ਼ਰਾਰਤਬਾਜ਼ੀ ਤੇ ਨਹੀਂ। ਔਰ ਮੈਂ ਇਹੋ ਹੀ ਕਹਿਣਾ ਲੋਕਾਂ ਨੂੰ ਕਿ ਅੰਧ ਵਿਸ਼ਵਾਸ 'ਚ ਨਾ ਫਸੋ ਤੇ ਨਾ ਹੀ ਡਰਨ ਦੀ ਕੋਈ ਜ਼ਰੂਰਤ ਹੈ।
ਦੇਖੋ, ਐਸੀ ਚੀਜ਼ ਕੋਈ ਨਹੀਂ ਹੈ, ਸਿਰਫ ਆਪਣਾ ਭਰੋਸਾ ਵਿਸ਼ਵਾਸ ਨਹੀਂ ਹੈ, ਕਿਉਂਕਿ ਮੈਂ ਜੰਗਲਾਂ 'ਚ ਰਾਤ ਕੱਢਦਾ ਆਇਆ, ਤਿੰਨ ਮਹੀਨੇ ਦਾ ਟੂਰ ਹੁੰਦਾ ਮੇਰਾ ਪੈਦਲ ਯਾਤਰਾ ਦਾ, ਔਰ ਚਾਲੀ ਸਾਲ ਤੋਂ ਮੈਂ ਭੋਜਨ ਛੱਡਿਆ ਹੈ।
ਜੀ। ਜੀ ਜੀ। ਜੀ।
ਬਹੁਤ ਕਿਰਪਾ ਹੈ, ਮੜੀਆਂ 'ਚ ਰਹਿ ਰਿਹਾ, ਰਾਤ ਚਿਤਾ ਜਲਦੀ ਹੈ, ਕਈ ਵਾਰੀ ਅੱਗ ਸੇਕ ਕੇ ਉਹਦੀ ਰਾਤ ਗੁਜ਼ਾਰਾ ਕੀਤਾ ਹੈ।
ਜੀ।
ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਮਿਲੀ।
ਜੀ।
ਮੈਨੂੰ ਚਾਲੀ ਸਾਲ ਹੋਇਆ ਪੈਦਲ ਯਾਤਰਾ ਕਰਦੇ।
ਜੀ।
ਇਹ ਐਵੇਂ ਇੱਕ ਵਹਿਮ ਹੈ।
ਜੀ।
ਚੁੜੇਲਾਂ ਹੁੰਦੀਆਂ ਸੀ ਪਹਿਲੇ, ਵੀ ਤੇ ਕੋਈ ਪੰਜ ਛੇ ਕਿਲੋਮੀਟਰ ਪਿੰਡ ਤੋਂ ਬਾਹਰ ਸ਼ਮਸ਼ਾਨ ਘਾਟ ਹੋਵੇ, ਉਦੋਂ ਕੋਈ ਭੈ ਹੁੰਦਾ ਸੀ।
ਜੀ। ਜੀ।
ਹੁਣ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਜੀ।
ਬਾਕੀ ਉਸ ਮਾਲਕ ਦਾ ਨਾਮ ਲਓ, ਕੋਈ ਚੁੜੇਲ ਭੂਤ ਲਾਗੇ ਨਹੀਂ ਆਉਂਦਾ।
ਜੀ। ਜੀ।
ਬਾਕੀ ਤੰਤਰ ਵਿੱਦਿਆ ਸ਼ਿਵ ਭੋਲੇ ਨੇ ਸਭ ਕੀਲ ਦਿੱਤੀ ਹੈ, ਉਹ ਕੋਈ ਨਹੀਂ ਹੈ, ਤੰਤਰ ਵਿੱਦਿਆ ਕੁਛ ਨਹੀਂ ਹੈ, ਇਹ ਸਿਰਫ ਆਪਣਾ ਹੀ ਵਹਿਮ ਹੈ।
ਜੀ। ਜੀ। ਜਿਹੜੇ ਲੋਕ ਡਰ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੈਸੇਜ ਇਹ ਹੈ ਕਿ ਉਸ ਪ੍ਰਮਾਤਮਾ ਦੇ ਈਸ਼ਵਰ ਨੂੰ ਯਾਦ ਕਰੋ, ਕੋਈ ਚੀਜ਼ ਲਾਗੇ ਨਹੀਂ ਆ ਸਕਦੀ। ਆਪਣੇ ਸਤਿਗੁਰੂ ਦਾ ਜਿਹਨਾਂ ਵੀ ਨਾਮ ਸ਼ਬਦ ਲਿਆ ਨੂੰ ਯਾਦ ਕਰੋ ਸ਼ਰਧਾ ਭਾਵਨਾ ਨਾਲ, ਚੁੜੇਲ ਭੂਤ ਕੁਛ ਲਾਗੇ ਨਹੀਂ ਆਇਆ। ਸੌ ਭੂਤਾਂ ਦਾ ਇੱਕ ਭੂਤ ਇਨਸਾਨ ਹੈ, ਫੇਰ ਕਿੱਥੋਂ ਆ ਜਾਏਗਾ ਕੋਈ?
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।